ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ ਜੀ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਭੈਣਾਂ ਭਰਾਵਾਂ ਨੂੰ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਜੀ, ਅੱਜ ਉਹ ਦਿਨ ਹੋ ਗਿਆ ਆ ਐਤਵਾਰ ਤੇ ਤਰੀਕ ਹੋ ਗਈ ਆ 3 ਜੁਲਾਈ ਤੇ ਟਾਈਮ ਹੋ ਗਿਆ 11 ਵਜੇ ਦਾ। ਤੇ ਕੱਪੜੇ ਮੈਂ ਧੋ ਕੇ ਸੁੱਕਣੇ ਪਾਤੇ ਤੇ ਪਰਦੇ ਵੀ ਧੋਣ ਵਾਲੇ ਸੀਗੇ, ਉਹ ਵੀ ਮੈਂ ਜਾਣੀ ਪਹਿਲਾਂ ਦਿਨ ਰਾਤ ਭੇਜਤੇ ਸੀਗੇ ਤੇ ਹੁਣ ਫਿਰ ਧੋ ਲਏ ਨਾਲ। ਤੇ ਜਦੋਂ ਭੇ ਕੇ ਜਿੱਦਾਂ ਕਹਿ ਲਓ ਕੱਪੜੇ ਆਪਾਂ ਧੋਂਦੇ ਹਾਂ ਤਾਂ ਫਿਰ ਵਧੀਆ ਧੋਤੇ ਜਾਂਦੇ ਆ ਤੇ ਕੱਪੜੇ ਤਾਂ ਰੋਜ਼ ਹੀ ਧੋਣ ਵਾਲੇ ਹੋ ਜਾਂਦੇ ਆ। ਤੇ ਥੋੜ੍ਹੇ ਜਿਹੇ ਸੀਗੇ, ਦੋ ਸੂਟ ਮੇਰੇ ਸੀਗੇ, ਬਾਕੀ ਬੱਚਿਆਂ ਦੇ ਸੀਗੇ। ਤੇ ਦੇਖੋ ਜੀ, ਹਨੇਰੇ ਉੱਠੋ ਹੈ ਨਾ ਤੇ ਬਹੁਤ ਵਧੀਆ ਲੱਗਦਾ ਆ ਤੇ ਅੰਮ੍ਰਿਤ ਵੇਲੇ ਉੱਠੋ ਤੇ ਨਾਲੇ ਮਨ ਤੰਦਰੁਸਤ, ਨਾਲੇ ਤੰਦਰੁਸਤ ਹੋ ਜਾਂਦਾ ਤਨ ਵੀ, ਹੈ ਨਾ। ਤੇ 4:30 ਸਵੇਰੇ ਮੈਂ ਉੱਠੀ ਹਾਂ ਤੇ ਫਿਰ ਉੱਠ ਕੇ ਜਿੱਦਾਂ ਕਹਿ ਲਓ ਵੀ ਮੂੰਹ ਧੋ ਕੇ ਤੇ ਚਾਹ ਚੂਹ ਬਣਾਈ ਤੇ ਫਿਰ ਪੀਤੀ, ਫਿਰ ਆਟਾ ਗੁੰਨਿਆ ਤੇ ਵਾਹਿਗੁਰੂ ਦਾ ਪਾਠ ਸੁਣਿਆ। ਸਾਡੇ ਜਿੱਦਾਂ ਕਹਿ ਲਓ ਐਤਵਾਰ ਹੈ ਨਾ ਬੀਬੀਆਂ ਪਾਠ ਕਰਦੇ ਆ ਤੇ ਸੁਖਮਨੀ ਸਾਹਿਬ ਦਾ, ਜਾਣੀ ਹਰ ਐਤਵਾਰ ਹੁੰਦਾ ਆ। ਤੇ ਜਦੋਂ ਗੁਰਬਾਣੀ ਆਪਣੇ ਕੰਨਾਂ 'ਚ ਪੈਂਦੀ ਤਾਂ ਬਹੁਤ ਸੋਹਣਾ ਵਧੀਆ ਲੱਗਦਾ ਅੰਮ੍ਰਿਤ ਵੇਲਾ, ਹੈ ਨਾ। ਤੇ ਆਪਣੇ ਜਲਦੀ ਜਲਦੀ ਕੰਮ ਵੀ ਨਿਬੜ ਜਾਂਦੇ ਜਦੋਂ ਆਪਾਂ ਜਲਦੀ ਉੱਠਦੇ ਹੈ ਨਾ। ਤੇ ਨਾਲੇ ਜਿੱਦਾਂ ਕਹਿ ਲਓ ਵੀ ਵਧੀਆ ਮਹਿਸੂਸ ਹੁੰਦਾ ਹੈ ਨਾ। ਤੁਸੀਂ ਪਰਤਾ ਕੇ ਦੇਖ ਲਿਓ ਵੀ ਆਪਾਂ ਜਦੋਂ ਜਲਦੀ ਉੱਠਦੇ ਹਾਂ ਤੇ ਕੰਮ ਆਪਣੇ ਜਲਦੀ ਜਲਦੀ ਖਤਮ ਹੋ ਜਾਂਦੇ ਆ, ਉਹੀ ਆਪਾਂ ਕੰਮ ਲੇਟ ਕਰ ਲੈਂਦੇ ਹਾਂ। ਤੇ ਇਸ ਚੀਜ਼ ਦਾ ਬਹੁਤ ਫਰਕ ਪੈਂਦਾ ਜਦੋਂ ਆਪਾਂ ਜਲਦੀ ਉੱਠਦੇ ਹਾਂ, ਉੱਠਣਾ ਚਾਹੀਦਾ। ਨਾਲ ਪਿੰਡਾਂ ਵਾਲਿਆਂ ਨੂੰ ਜਲਦੀ ਉੱਠਣਾ ਪੈਂਦਾ ਨਾ ਕਿ ਪਸ਼ੂਆਂ ਨੂੰ ਪੱਠੇ ਪਾਉਣੇ ਹੁੰਦੇ ਆ। ਪੱਠਿਆਂ ਨਾਲ ਸਵੇਰੇ ਮੇਰਾ ਕੰਮ ਹੁੰਦਾ, ਮੈਂ ਹੀ ਪਾਉਂਦੀ ਹੁੰਦੀ ਦੋਨਾਂ ਨੂੰ ਪੱਠੇ। ਤੇ ਫਿਰ ਡਾਕਟਰ ਸਾਹਿਬ ਲਿਆ ਕੇ ਰੱਖ ਦਿੰਦੇ ਹੁੰਦੇ ਆ ਤੇ ਉਹਨਾਂ ਨੇ ਜਿੱਦਾਂ ਕੱਲ੍ਹ ਕੁਤਰ ਕੇ ਰੱਖ ਦੇਣੇ ਆ। ਮੈਂ ਸਵੇਰੇ ਪਾਉਣੇ, ਚਾਹ ਚੂਹ ਪੀ ਕੇ, ਮਤਲਬ ਬਣਾ ਕੇ ਤੇ ਪੀ ਕੇ ਤੇ ਫਿਰ ਮੈਂ ਪੱਠੇ ਪਾਉਂਦੀ ਹੁੰਦੀ ਆ। ਤੇ ਫਿਰ ਚਲੋ ਖਾਂਦੀਆਂ ਰਹਿੰਦੀਆਂ। ਫਿਰ ਧਾਰ ਕੱਢੀ, ਫਿਰ ਦੁੱਧ ਗਰਮ ਕੀਤਾ। ਤੇ ਜਿੱਦਾਂ ਕਹਿ ਲਾ ਛੁੱਟੀ ਵੀ ਹੈਗੀ ਆ ਤੇ ਪਰ ਜਿਹੜੀਆਂ ਮੇਰੀਆਂ ਭੈਣਾਂ ਨਾ ਹਾਊਸ ਵਾਈਫ ਆ, ਉਹਨਾਂ ਦੇ ਕੰਮ ਓਨੇ ਹੀ, ਉਹਨਾਂ ਨੂੰ ਕਦੀ ਛੁੱਟੀ ਨਹੀਂ ਹੁੰਦੀ ਹੈਗੀ, ਉਹਨਾਂ ਦੇ ਡੇਲੀ ਰੂਟੀਨ ਦੇ ਕੰਮ ਚੱਲਦੇ ਰਹਿੰਦੇ ਆ, ਹੈ ਨਾ। ਤੇ ਉਹ ਚਾਹੁਣ ਤਾਂ ਵੀ ਨਹੀਂ ਛੁੱਟੀ ਕਰ ਸਕਦੀਆਂ। ਦੇਖੋ ਜੀ, ਅੱਜ ਸਾਰੇ ਜਾਣੇ ਜਿਹੜੇ ਡਿਊਟੀ ਵਾਲੇ ਮੇਰੇ ਭੈਣ ਭਰਾ ਘਰ ਆ, ਬੱਚੇ ਵੀ ਘਰ ਆ, ਕਿਤੇ ਕਿਤੇ ਜਾਣ ਦਾ ਪ੍ਰੋਗਰਾਮ ਹੋਊਗਾ ਜਾਂ ਕਿਤੇ ਕੋਈ ਗਏ ਹੋਣਗੇ ਤੇ ਚਲੋ ਵਧੀਆ ਗੱਲ ਆ। ਤੇ ਜਾਣ ਦਾ ਪ੍ਰੋਗਰਾਮ ਸਾਡਾ ਵੀ ਹੁੰਦਾ ਆ, ਪਰ ਕੀ ਕਰੀਏ, ਕੈਂਸਲ ਹੋ ਜਾਂਦਾ ਆ, ਕੋਈ ਨਾ ਕੋਈ ਰੁਕਾਵਟ ਪੈ ਜਾਂਦੀ ਆ, ਇਸ ਕਰਕੇ ਜਾਣ ਤੋਂ ਅਸੀਂ ਰਹਿ ਜੀਦਾ ਆ। ਪਤਾ ਨਹੀਂ ਜਦੋਂ ਵਾਹਿਗੁਰੂ ਨੂੰ ਜਾਣਾ ਮਨਜ਼ੂਰ ਹੋਇਆ ਤਾਂ ਫੇਰ ਹੀ ਜਾਵਾਂਗੇ। ਤੇ ਆ ਦੇਖੋ ਮਾਵਾਂ ਧੀਆਂ ਬੈਠੀਆਂ। ਹਾਂ, ਬਸ ਚੱਲੀਏ ਹੁਣ। ਇਹਨਾਂ ਨੇ ਹੁਣ ਪੂਰਾ ਦੁਪਹਿਰਾ ਇੱਥੇ ਕੱਟਣਾ ਆ ਤੇ ਰਹਿਣਾ ਇੱਥੇ ਹੀ ਇਹਨੇ, ਮੰਜੇ ਥੱਲੇ ਬੈਠੀਆਂ ਰਹਿਣਾ। ਧੁੱਪ ਬਹੁਤ ਅੱਜ ਸਖਤ ਬਹੁਤ ਧੁੱਪ ਆ ਤੇ ਚਲੋ ਵਧੀਆ ਗੱਲ ਆ, ਧੁੱਪ ਵੀ ਜ਼ਰੂਰੀ ਚਾਹੀਦੀ ਆ, ਕੱਪੜੇ ਕੁੱਪੜੇ ਸੁੱਕ ਜਾਂਦੇ ਆ ਤੇ ਵਧੀਆ ਲੱਗਦਾ ਆ। ਕੱਪੜੇ ਮੈਂ ਸੁੱਕਣੇ ਪਾ ਤੇ ਸੁਕਾ ਕੇ, ਕੱਪੜੇ ਸੁੱਕਦੇ ਰਹਿਣਗੇ।
ਆਹ ਦੇਖੋ, ਮਿਰਚਾਂ ਪਾਈਆਂ ਮੈਂ ਸੁੱਕਣੀਆਂ। ਇੱਕ ਦਿਨ ਖਰੇ ਕੱਲ੍ਹ, ਹਾਂ ਪਰਸੋਂ ਦੀ ਗੱਲ ਆ, ਮੈਂ ਧੁੱਪ ਲੱਗੀ ਮਾੜੀ ਜਿਹੀ, ਮੈਂ ਸੁੱਕਣੀਆਂ ਪਾਤੀਆਂ, ਉਹ ਸਾਰੀਆਂ ਮੀਂਹ 'ਚ ਗਿੱਲੀਆਂ ਹੋ ਗਈਆਂ। ਤੇ ਇੱਕ ਦਿਨ ਸੁੱਕੀਆਂ ਸੀਗੀਆਂ, ਉਹ ਤਾਂ ਮੈਂ ਢੀਠ ਹੋ ਗਈ। ਚਲੋ ਮੈਂ ਕਿਹਾ ਹਰੀਆਂ ਮਿਰਚਾਂ ਹੁਣ ਪਾ ਲਈ ਦੀਆਂ ਦਾਲ ਸਬਜ਼ੀ ਵਿੱਚ, ਉਹ ਕੌੜੀਆਂ ਹੁੰਦੀਆਂ ਨਾ, ਅੱਜ ਕੱਲ੍ਹ ਕੌੜੀਆਂ ਹੁੰਦੀਆਂ ਮਿਰਚਾਂ ਹਰੀਆਂ। ਤੇ ਮੈਂ ਮਸਾਲਾ ਪੀਹ ਲਿਆ ਤੇ ਮੈਂ ਇਹ ਰਹਿਣ ਦਿੱਤੀਆਂ, ਉਹ ਰਹਿੰਦੀਆਂ ਰਹਿੰਦੀਆਂ ਰਹਿ ਗਈਆਂ। ਹੁਣ ਚੁੰਨੀ 'ਚ ਪਾਈਆਂ ਮੈਂ, ਚੁੰਨੀ ਉੱਤੇ। ਚਲੋ ਮੈਂ ਕੱਲੀ ਕੱਲੀ ਮਿਰਚ ਜਾਣੀ ਧੁੱਪ ਲੱਗ ਜੂਗੀ ਇਹਨੂੰ, ਫਿਰ ਜੂਗੀ, ਦੂਏ ਟਾਈਮ ਇਹਨਾਂ ਨੂੰ ਪੀਹੂੰਗੀ। ਤੇ ਲਾਲ ਮਿਰਚ ਵੀ ਹੋਣੀ ਜ਼ਰੂਰੀ ਹੁਣ ਧੁੱਪ ਲੱਗਦੀ ਬਹੁਤ ਚੜ੍ਹਦੀ, ਬਹੁਤ ਦਿਮਾਗ ਨੂੰ ਚੜ੍ਹਦੀ ਜ਼ਿਆਦਾ ਆ। ਤੇ ਸੁੱਕ ਜੂਗੀ, ਜਦੋਂ ਖੜਕੂਗੀ ਨਾ ਫਿਰ ਇਹਨੇ ਪੀਹਣੀ ਆ। ਤਾਂ ਦੇਖੋ ਇੱਧਰ ਵੈਸੇ ਖੜਕਣ ਲੱਗ ਗਈ ਆ, ਇਹਨੂੰ ਬਸ ਧੁੱਪ ਦੀ ਲੋੜ ਮਾੜੀ ਮਾੜੀ ਚਾਹੀਦੀ ਆ। ਆਹ ਕੜਛੀ ਨਾਲ ਮੈਂ ਤਾਂ ਇਹਨੂੰ ਖੜਕਾਉਣ ਡਈ ਆ ਵੀ ਹੱਥ ਨੂੰ ਮਿਰਚਾਂ ਲੱਗ ਜਾਂਦੀਆਂ ਨਾ ਤੇ ਫਿਰ ਤੜਫਾ ਬਹੁਤ ਪਾਉਂਦੀਆਂ। ਇਸ ਕਰਕੇ ਮੈਂ ਪੱਕੀ ਕੜਛੀ ਰੱਖੀ ਹੈ ਵਿੱਚ ਇਹਦੇ। ਤੇ ਦੂਆ ਟਾਈਮ ਇਹਨੂੰ ਪੀਹੂੰਗੀ। ਤੇ ਅੱਜ ਮੈਂ ਦੂਏ ਟਾਈਮ ਦਾ ਵੀ ਕੰਮ ਨਿਬੇੜ ਕੇ ਰੱਖ ਲਿਆ, ਦਾਲ ਵੀ ਬਣਾ ਲਈ, ਸਬਜ਼ੀ ਵੀ ਬਣਾ ਲਈ। ਤੇ ਆਹ ਦੇਖੋ, ਚਣਿਆਂ ਦੀ ਸਬਜ਼ੀ ਬਣਾਈ ਮੈਂ, ਤੇ ਦੇਖੋ ਕਿੰਨੀ ਵਧੀਆ ਲੱਗਦੀ ਆ। ਤੇ ਮੈਂ ਰੋਟੀ ਖਾਣੀ ਆ। ਤੇ ਵਿੱਚ ਆਲੂ ਨਹੀਂ ਮੈਂ ਪਾਏ ਹੈਗੇ। ਦੇਖੋ ਕਿੰਨੀ ਵਧੀਆ। ਹੁਣ ਜਿਹਦਾ ਜੀ ਕਰੇ ਚਣਿਆਂ ਤਰੀ ਨਾਲ ਰੋਟੀ ਖਾ ਲਵੇ, ਤੇ ਜਿਹਦਾ ਜੀ ਕਰੇ ਘੀਏ ਦੀ ਸਬਜ਼ੀ ਨਾਲ ਰੋਟੀ ਖਾ ਲਵੇ। ਦੇਖੋ ਘੀਆ ਵੀ ਬਣਾਇਆ। ਤੇ ਦੇਖੋ ਜੀ, ਦੂਏ ਟਾਈਮ ਬਹੁਤ ਛੇਤੀ ਜਿੱਦਾਂ ਨਾ ਘਰੋਂ ਦਿਨਾਂ ਦਾ ਫਰਕ ਪੈ ਗਿਆ ਤੇ ਟਾਈਮ ਜਲਦੀ ਹੋ ਜਾਂਦਾ ਆ। ਚਲੋ ਮੈਂ ਕਿਹਾ ਦੂਏ ਟਾਈਮ ਦਾ ਵੀ ਕੰਮ ਨਿਬੇੜ ਲੈਂਦੇ ਹਾਂ। ਤੇ ਆਹ ਲੱਸੀ ਮੇਰੇ ਲਈ, ਅੱਜ ਪੀਊਂਗੀ ਲੱਸੀ ਮੈਂ, ਤੇ ਬਹੁਤ ਦਿਨਾਂ ਬਾਅਦ ਪੀਣੀ ਆ, ਹੁਣ ਰੋਟੀ ਖਾਣੀ ਆ ਮੈਂ। ਤਾਂ ਦੇਖੋ ਕਛੂਆ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਮੱਛਰ ਬਹੁਤ ਮੱਛਰੀ ਹੁੰਦੀ ਹੈ ਨਾ। ਤਾਂ ਅਸੀਂ ਜਦੋਂ ਨਾ ਧੂਣੀ ਲਾਈ ਦੀ ਪਸਾਉਣ ਉੱਧਰ ਕੁਤੜੀ ਤੋਂ, ਤੇ ਫਿਰ ਵਿੱਚ ਇਹਨੂੰ ਸਿੱਟ ਦਈਦਾ ਤੇ ਫਿਰ ਉਹ ਮੱਛਰ ਸਾਰਾ ਭੱਜ ਭੁੱਜ ਜਾਂਦਾ ਤੇ ਕੁਤੜੀ ਭੱਜ ਜਾਂਦੀ ਆ। ਤਾਂ ਦੇਖੋ, ਕਈਆਂ ਮੇਰੇ ਭੈਣ ਭਰਾ ਨੇ ਦੇਖਿਆ ਹੋਊਗਾ ਨਾ, ਪਹਿਲਾਂ ਹੁਣ ਮਿਲਦਾ ਹੁੰਦਾ ਸੀਗਾ, ਤੇ ਹੁਣ ਤਾਂ ਮੇਰੇ ਖਿਆਲ ਕਿਸੇ ਨੂੰ ਯਾਦ ਵੀ ਹੈ ਨਹੀਂ ਗਾ। ਹੁਣ ਤਾਂ ਜ਼ਿਆਦਾ ਆਲ ਆਊਟ ਚੱਲਦੇ ਆ। ਤੇ ਵਿਚਾਰਾ ਇਹਨੂੰ ਮੈਂ ਕਿਹਾ ਯਾਦ ਕਰ ਲਈਏ। ਹੁਣ ਪੁਰਾਣੀਆਂ ਗੱਲਾਂ ਕਿੱਥੇ, ਪੁਰਾਣੀਆਂ ਗੱਲਾਂ ਗਈਆਂ ਹੁਣ। ਤੇ ਆ ਦੇਖੋ, ਇਹ ਪੱਕਾ ਹੀ ਕਲੌਕ ਲਾਇਆ ਮੈਂ ਆਪਣੀ ਕਿਚਨ ਵਿੱਚ, ਤੇ ਮੈਨੂੰ ਉਧਰ ਕਮਰੇ ਵੱਲ ਜਾਣਾ ਪੈਂਦਾ ਦੇਖਣ, ਤੇ ਸੌਖਾ ਹੋ ਜਾਂਦਾ ਦੇਖਣਾ ਮੈਨੂੰ। ਤੇ ਹਜੇ ਮੈਂ ਛੱਤ ਸਾਫ਼ ਕਰਨੀ, ਕਿੰਨਾ ਕੰਮ ਆ। ਆਹ ਦੇਖੋ, ਕੁਤੜੀ ਜਿਹੀ ਲੱਗ ਜਾਂਦੀ, ਹੋਰ ਤੇ ਗੱਲ ਕੁਛ ਨਹੀਂ ਹੈਗੀ, ਤੇ ਨਾਲ ਜਾਲਾ ਪਾ ਦਿੰਦੀ ਆ ਇਹ। ਸਾਫ਼ ਸਫਾਈ ਕਰਦੇ ਰਹੀਦਾ, ਪਰ ਫਿਰ ਵੀ ਹੈ ਨਾ ਇਹ ਆ ਹੀ ਜਾਂਦੀ ਆ, ਚੁੰਬੜ ਜਾਂਦੀ ਕੰਧਾਂ ਦੇ ਨਾਲ ਨਾਲ। ਤੇ ਇੱਦਾਂ ਆ।
ਉਹ ਮਸ਼ੀਨ ਰੱਖੀ ਬਾਹਰ ਵੀ ਹਜੇ, ਤੇ ਮੈਂ ਜਦੋਂ ਮਿਰਚਾਂ ਰਗੜੂੰਗੀ ਤਾਂ ਫਿਰ ਮੈਂ ਰੱਖੂੰਗੀ, ਤੇ ਹੁਣ ਚਲੋ ਬਾਹਰ ਰਹਿਣ ਦਿੰਦੀ ਆ। ਆਹ ਲਓ ਜੀ, ਹੁਣ ਰੋਟੀ ਮੈਂ ਖਾਣ ਲੱਗੀ। ਹੁਣ ਆਈ ਮੇਰੀ ਵਾਰੀ ਰੋਟੀ ਦੀ, ਤੇ 11:15 ਦਾ ਹੋ ਗਿਆ ਟਾਈਮ। ਨਾਲ ਦਹੀਂ ਦੀ ਕੌਲੀ, ਘੀਆ ਦੀ ਸਬਜ਼ੀ ਤੇ ਨਾਲ ਲੱਸੀ ਅੱਜ ਮੈਂ ਪੀਣ ਲੱਗੀ ਆ ਬਹੁਤ ਦਿਨਾਂ ਬਾਅਦ, ਤੇ ਨਾਲ ਦੋ ਤਿੰਨ ਰੋਟੀਆਂ ਤੇ ਨਾਲ ਲੈ ਲੂੰਗੀ ਅਚਾਰ ਹੁਣ ਮੈਂ। ਤੇ ਆਹ ਦੇਖੋ ਜੀ, ਰੋਟੀ ਖਾਂਦੀ। ਲੋ ਜੀ, ਹੋ ਗਿਆ 3, 2:45 ਦਾ ਟਾਈਮ, ਤੇ ਸਵੇਰੇ ਰੋਟੀ ਪਾਣੀ ਖਾ ਕੇ ਫਿਰ ਘੁੱਟ ਚਾਹ ਪੀ, ਘੜੀ ਰੈਸਟ ਕੀਤੀ। ਦੁਪਹਿਰ ਥੋੜ੍ਹੀ ਰੈਸਟ ਕਰਨੀ ਵੀ ਚਾਹੀਦੀ ਹੈ, ਕਿਉਂਕਿ ਸਵੇਰੇ ਹਨੇਰੇ ਉੱਠਣਾ ਪੈਂਦਾ ਹੈ, ਤੇ ਫਿਰ ਰੈਸਟ ਵੀ ਸਰੀਰ ਨੂੰ ਚਾਹੀਦੀ, ਕੰਮ ਕਾਰ ਵੀ ਚਲੋ ਜ਼ਰੂਰੀ ਹੁੰਦੇ ਆ। ਤੇ ਫਿਰ ਮੈਨੂੰ ਸੀਗਾ ਵੀ ਚਲੋ ਮੈਂ ਹੁਣ ਨਾ ਮਿਰਚਾਂ ਦਾ ਪੀਸ ਲਵਾਂ। ਤਾਂ ਦੇਖੋ ਮਿਰਚਾਂ ਮੇਰੇ ਸੁੱਕ ਗਈਆਂ, ਜੇ ਕਿਤੇ ਖੜਕਦੀਆਂ ਪਈਆਂ, ਤੇ ਮੈਂ ਕਿਹਾ ਜੇ ਅੱਜ ਢੀਠ ਹੋ ਗਈ ਤੇ ਫਿਰ ਰਹਿ ਜਾਣੀਆਂ ਇਹ। ਜੇ ਮੈਂ ਇਹਨਾਂ ਨੂੰ ਪੀਸੂੰਗੀ ਤੇ ਇਹਨਾਂ ਦਾ ਕਰੂੰਗੀ ਕੰਮ ਕਾਰ ਤੇ ਫਿਰ ਤਾਂ ਹੋ ਹੀ ਜਾਣਾ ਨਾ। ਕੰਮ ਕਹਿਣ ਨਾਲ ਨਹੀਂ, ਕੰਮ ਹੱਥੀਂ ਕਰਨਾ ਹੁੰਦੇ ਆ। ਜੇ ਆਪਾਂ ਕਹੀ ਜਾਈਏ, ਕਹੀ ਜਾਈਏ, ਫੇਰ ਨਹੀਂ, ਤੇ ਜੇ ਆਪਾਂ ਹੱਥ ਲਾਵਾਂਗੇ ਤਾਂ ਰੱਬ ਵੀ ਆਪਣੇ ਇਸ ਕੰਮ ਲਈ ਹਿੰਮਤ ਕਰੂਗਾ ਨਾ। ਆਪਾਂ ਇੱਕ ਕਦਮ ਜਾਵਾਂਗੇ, ਉਸ ਪਰਮਾਤਮਾ ਆਪਾਂ ਨੂੰ ਦੋ ਕਦਮ ਅੱਗੇ ਲੈ ਕੇ ਜਾਊਗਾ ਨਾ। ਇੱਦਾਂ ਆ। ਤੇ ਸੁੱਕ ਗਈ, ਪਰਾਤ ਭਰੀ ਪਈ ਆ। ਦੇਖੋ ਜੀ, ਮਿਰਚਾਂ ਚੜ੍ਹਦੀਆਂ ਬਹੁਤ ਆ, ਇੱਦਾਂ ਮਿਰਚਾਂ ਲੱਗਦੀਆਂ ਬਹੁਤ ਜ਼ਿਆਦਾ ਹਨਾ। ਤੇ ਚਲੋ ਮਿਰਚ ਸੁੱਕੀ ਰੱਖਣੀ ਪੈਂਦੀ ਆ। ਤੇ ਆਹ ਦੇਖੋ, ਥੋੜ੍ਹਾ ਮੈਂ ਤੇਲ ਪਾਉਣਾ ਉੱਪਰ ਇਹਦੇ ਸਰ੍ਹੋਂ ਦਾ, ਤੇ ਫਿਰ ਨਾ ਚੜੂਗੀ ਨਾ ਇੰਨਾ ਹਨਾ। ਤੇ ਵਧੀਆ ਇੱਕ ਵਾਰੀ ਮੈਂ ਪੀਸ ਲੈਂਦੀ ਹੁੰਦੀ ਹਾਂ, ਫਿਰ ਮੇਰੇ 2 ਮਹੀਨੇ ਸੌਖੇ ਨਿਕਲ ਜਾਂਦੇ ਵਿੱਚ ਹਰੀ ਮਿਰਚ ਵੀ ਚਲੋ ਵਰਤ ਲਈਦੀ ਹੈ ਨਾ। ਤੇ ਸੁੱਕੀ ਮਿਰਚ ਤਾਂ ਮੈਂ ਰੱਖਦੀ ਹੁੰਦੀ ਆ, ਇਹ ਤਾਂ ਹੋਣੀ ਚਾਹੀਦੀ ਆ। ਤੇ ਆਹ ਡੱਬਾ ਭਰ ਕੇ ਰੱਖ ਲੈਣਾ, ਤੇ ਇੱਕ ਇਹਦੇ ਨਾਲ ਦਾ ਮਸਾਲੇ ਦਾ ਉਹ ਵੀ ਭਰ ਕੇ ਰੱਖ ਲੈਣਾ। ਦੇਖੋ ਜੀ, ਬਹੁਤ ਹੁਣ ਸੁੱਕੀਆਂ ਪਈਆਂ ਆ। ਉਦੋਂ ਮੇਰੀ ਅਣਗਹਿਲੀ ਸੀ, ਮੈਂ ਜਿੱਦੀ ਪੀਸੀਆਂ ਨਹੀਂ ਇਹ, ਤੇ ਬਸ ਇੱਦਾਂ ਹੀ ਰਹਿਣ ਦਿੱਤੀਆਂ। ਤਾਂ ਮਸ਼ੀਨ ਰੱਖੀ ਹੈ ਜੀ ਮਾੜੀ ਮੋਟੀ ਹੈ ਨਾ, ਤੇ ਇਹਨਾਂ ਜਲਦੀ ਯਾਨੀ ਕੁੱਟ ਹੋ ਜਾਂਦਾ। ਕਿ ਕੁੰਡੇ ਘੁੱਟਣੇ ਹੁੰਦੇ ਸੀਗੇ, ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਸੀਗਾ, ਤੇ ਹੁਣ ਮਿੰਟੋ ਮਿੰਟ ਚਲੋ ਪੀਸ ਹੋ ਜਾਂਦੀ ਹੈ ਨਾ, ਤੇ ਵਧੀਆ ਰਹਿੰਦਾ। ਜਿੱਦਾਂ ਮੈਂ ਹੁਣ ਮਿਰਚਾਂ ਪੀਹਣੀ ਆ ਤੇ ਮੈਨੂੰ ਮਿਰਚਾਂ ਬਹੁਤ ਲੱਗਦੀਆਂ ਨਾ। ਤੇ ਕਈਆਂ ਨੂੰ ਨਾ, ਜਾਣੀ ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਹੈਗੀ, ਕਈਆਂ ਨੂੰ ਮੇਰੇ ਵਲੋਗ ਮਿਰਚਾਂ ਵਾਂਗੂ ਲੱਗਦੇ ਆ, ਜਿੱਦਾਂ ਲਾਲ ਮਿਰਚ ਨਹੀਂ ਹੈਗੀ, ਮਿਰਚਾਂ ਵਾਂਗੂ ਲੱਗਦੇ ਆ, ਬਹੁਤ ਜਲਦੇ ਕਈ ਮੇਰੇ ਵਲੋਗਾਂ ਤੋਂ ਹਨਾ। ਤੇ ਚਲੋ ਖੈਰ, ਆਪਾਂ ਵਧੀਆ ਆਪਣੀ ਲਾਈਫ ਦਿਖਾਉਂਦੇ ਆ ਨਾ, ਸਿੰਪਲ ਲਾਈਫ ਦਿਖਾਉਂਦੇ ਆ। ਤੇ ਸਾਨੂੰ ਤਾਂ ਕੋਈ ਨਹੀਂ ਹੈਗਾ, ਪਰ ਕਈਆਂ ਨੂੰ ਬਹੁਤ ਤਕਲੀਫ ਹੈ ਸਾਡੇ ਵਲੋਗ ਤੋਂ, ਹਨਾ। ਚਲੋ ਖੈਰ, ਆਪਾਂ ਥੋੜ੍ਹੀ ਕਿਸੇ ਦੀ ਸੁਣਨੀ ਆ। ਆਪਾਂ ਕੰਮ ਆਪਣੇ ਜਿੱਦਾਂ ਕਹਿ ਲਓ ਵੀ ਸਹੀ ਕਰਦੇ ਆ, ਉਹ ਸਹੀ ਕਰਦੇ ਆ। ਜਿਹਨੂੰ ਦੁੱਖ ਲੱਗਦਾ ਲੱਗੀ ਜਾਵੇ। ਇੱਥੇ ਤੱਕ ਆ ਗਏ ਆ ਤੁਹਾਡੀ ਸਪੋਰਟ ਦੇ ਨਾਲ ਤੇ ਤੁਹਾਡਾ ਪਿਆਰ ਹੀ ਬਹੁਤ ਆ। ਤੇ ਉਹਨਾਂ ਨੂੰ ਮਿਰਚਾਂ ਵਾਂਗੂ ਸਾਡੇ ਵਲੋਗ ਲੱਗਦੇ ਆ। ਚਲੋ ਖੈਰ। ਉੱਦਾਂ ਵੈਸੇ ਮੈਂ ਦੁਪਹਿਰ ਨੂੰ ਘੱਟ ਹੀ ਸੌਂਦੀ ਹੁੰਦੀ, ਹੁਣ ਬੈਟਰੀ ਲੋ ਹੋ ਗਈ। ਤੇ ਦੁਪਹਿਰ ਨੂੰ ਮੈਂ ਘੱਟ ਹੀ ਸੌਂਦੀ ਹੁੰਦੀ। ਮੈਨੂੰ ਇਹ ਹੁੰਦਾ ਵੀ ਮੇਰੀ ਵੀਡੀਓ ਮਤਲਬ ਸੇਵ ਹੋ ਜਾਵੇ, ਫਿਰ ਥੰਬਨੇਲ ਲੱਗ ਜਾਵੇ, ਤੇ 5:45 ਵਜੇ ਮੈਂ ਆਪਣਾ ਯਾਨੀ ਕਿ ਵਲੋਗ ਅਪਲੋਡ ਕਰ ਦਿੰਦੀ ਹੁੰਦੀ ਆ, ਹੈ ਨਾ, 5:45 ਸ਼ਾਮ ਨੂੰ ਆ ਜਾਂਦਾ ਆ। ਤੇ ਇੱਦਾਂ ਵੀ ਇਹ ਮਿਹਨਤ ਨਾਲ ਹੀ ਆ, ਇਹ ਮਿਹਨਤ ਕਰਕੇ ਤੇ ਫੇਰ ਤਿਆਰ ਹੁੰਦਾ, ਉੱਦਾਂ ਗੱਲਾਂ ਨਾਲ ਤਿਆਰ ਨਹੀਂ ਹੁੰਦਾ ਇਹ। ਤੇ ਟਾਈਮ ਦੇਣਾ ਪੈਂਦਾ ਇਸ ਚੀਜ਼ ਨੂੰ, ਤੇ ਫੇਰ ਹੀ ਗੱਲ ਬਣਦੀ ਆ। ਤੇ ਹੱਥ ਨਾਲ ਲਾ ਕੇ, ਹੋਰ ਕੁਛ ਨਹੀਂ ਹੈਗਾ। ਚਲੋ ਠੀਕ ਹੈ, ਹੁਣ ਆਪਾਂ ਡੱਬਾ ਭਰ ਕੇ ਤੁਹਾਨੂੰ ਦਿਖਾਉਂਦੇ ਹਾਂ ਮਿਰਚਾਂ ਸਾਡੀਆਂ ਕੀ ਹੈਗੀਆਂ। ਵੀਡੀਓ ਲੰਬੀ। ਹਾਂਜੀ, ਮਿਰਚਾਂ ਮੈਂ ਪੀਸ ਲਈਆਂ ਤੇ ਮਿਰਚਾਂ ਮੇਰੀਆਂ ਨੂੰ ਕਾਫੀ ਟਾਈਮ ਲੱਗ ਗਿਆ, ਵਿੱਚ ਲਾਈਟ ਚਲ ਗਈ। ਚਲੋ ਹੌਲੀ ਹੌਲੀ ਪੀਸ ਹੋ ਗਈਆਂ ਨਾ। ਤੇ ਤੁਹਾਨੂੰ ਪਤਾ ਵੀ ਛੁੱਟੀ ਵਾਲਾ ਦਿਨ ਹੈ ਅੱਜ, ਤੇ ਕੋਈ ਨਾ ਕੋਈ ਬੱਚਿਆਂ ਨੂੰ ਬਣਾ ਕੇ ਦੇਣਾ ਪੈਂਦਾ ਆ। ਚਲੋ ਨਾਲੇ ਆਪਣਾ ਬਹਾਨਾ ਹੋ ਜਾਂਦਾ ਨਾ, ਆਪ ਹੀ ਖਾ ਹੋ ਜਾਂਦਾ ਆ। ਤੇ ਆਹ ਦੇਖੋ ਜੀ ਮਿਰਚਾਂ, ਤੇ ਡੱਬਾ ਮੇਰਾ ਅੱਧਾ ਪੌਣਾ ਹੋ ਗਿਆ ਤੇ ਹੁਣ ਮੇਰਾ ਕਾਫੀ ਟਾਈਮ ਲੰਘ ਜਾਣਾ। ਮਸਾਲਾ ਵੀ ਕੁੱਟਿਆ ਗਿਆ ਤੇ ਆਟਾ ਵੀ ਜਿੱਦਾਂ ਕਹ ਲਓ ਸਵੇਰੇ ਡਰਮੀ 'ਚ ਪਾ ਲਿਆ ਮੈਂ। ਤੇ ਮਿਰਚ ਮਸਾਲੇ ਔਰ ਆਟਾ ਹੋਵੇ ਤੇ ਨਾਲ ਅਚਾਰ ਹੋਵੇ ਤੇ ਚਲੋ ਠੀਕ ਠਾਕ ਹੈ ਜੀ, ਵਧੀਆ। ਦੇਖੋ ਜੀ, ਮਿਰਚਾਂ ਨਾਲ ਪੰਗਾ ਲੈਣਾ ਨਾ, ਇਹ ਨਾ ਖਤਰੋਂ ਕੇ ਖਿਲਾੜੀ ਨਾਲੋਂ ਘੱਟ ਨਹੀਂ ਹੈਗਾ। ਮਿਰਚਾਂ ਨਾਲ ਪੰਗਾ ਲੈਣਾ ਬਹੁਤ ਔਖਾ ਆ, ਬਹੁਤ ਲੜਦੀਆਂ, ਬੜੇ ਜ਼ਬਰਦਸਤੀ ਪੀਹਣਾ ਪੈਂਦਾ ਇਹਨਾਂ ਨੂੰ ਨਾ, ਤੇ ਹੋਰ ਤਰ੍ਹਾਂ ਵੀ ਹੁੰਦੀ ਹੈ। ਦੇਖੋ ਜੀ, ਆਲੂ ਚਿਪਸ, ਤੇ ਫਿਰ ਨਾਲ ਹੀ ਮੈਂ ਮਿਰਚਾਂ ਪੀਹ ਗਈ ਤੇ ਨਾਲ ਹੀ ਮੈਂ ਆਹ ਸਮਾਨ ਤਿਆਰ ਕਰ ਲਿਆ ਫਿਰ ਮਿੰਟੋ ਮਿੰਟੀ। ਆਲੂ ਚਿਪਸ ਤੇ ਜਿੱਦਾਂ ਕਹਿ ਲਓ ਹਫ਼ਤੇ ਬਾਅਦ ਖਾਣੇ ਹੀ ਖਾਣੇ ਬੱਚਿਆਂ ਨੇ। ਚਲੋ ਵਧੀਆ ਗੱਲ ਹੈ ਨਾ, ਖਾਣੇ ਚਾਹੀਦੇ ਆ। ਤੇ ਜਿਹੜੀ ਚੀਜ਼ ਆਪਾਂ ਘਰ ਬਣਾਉਣੀ ਆ, ਉਹਦੇ ਨਾਲ ਦੀ ਬਰਕਤ ਹੋ ਜਾਂਦੀ ਆ, ਉਹਨਾਂ ਦੀ ਰੀਸ ਨਹੀਂ ਹੈਗੀ। ਤੇ ਆਹ ਦੇਖੋ ਜੀ, ਫੁੱਲ ਫੁੱਲ ਕੇ ਲੈਂਦੇ ਆ। ਤਾਂ ਆਪਾਂ ਕੁਛ ਨਾ ਕੁਛ ਬਣਾ ਕੇ ਖਾਂਦੇ ਰਹੀਦਾ ਆ ਘਰ ਦਾ, ਹਨਾ, ਤੇ ਵਧੀਆ ਲੱਗਦਾ ਆ। ਮੈਨੂੰ ਹੁੰਦਾ ਵੀ ਮੈਂ ਬੱਚਿਆਂ ਨੂੰ ਬਾਹਰੋਂ ਨਹੀਂ, ਮੈਂ ਆਪਣੇ ਹੱਥੀਂ ਕੋਈ ਚੀਜ਼ ਬਣਾ ਕੇ ਦੇਵਾਂ ਕੋਈ ਨਾ ਕੋਈ ਨਾ, ਕੁਛ ਵੀ ਜਿੱਦਾਂ ਲਾ ਲਓ ਵੀ ਚਲੋ ਬਰਕਤ ਹੋ ਜਾਂਦੀ ਚੀਜ਼ ਵਿੱਚ, ਹਨਾ। ਤੇ ਜਿਹੜੀ ਆਪਾਂ ਮੁੱਲ ਚੀਜ਼ ਲਿਆਉਣੀ, ਉਹ ਗਿਣਵੀਂ ਮਿਣਵੀਂ ਹੋ ਜਾਂਦੀ ਹੈ, ਘਰ ਬਰਕਤ ਵੱਧ ਹੋ ਜਾਂਦੀ ਹੈ। ਬਸ ਇੰਨਾ ਕੁ ਫਰਕ ਹੋ ਜਾਂਦਾ ਹੈ। ਤੇ ਹੁਣ ਮੈਂ ਘੁੱਟ ਬਣਾਉਣੀ ਆ ਚਾਹ ਨਾਲੇ। ਤੇ ਮੇਰੀਆਂ ਭੈਣਾਂ ਹੱਸਦੀਆਂ ਹੁੰਦੀਆਂ ਵੀ ਤੂੰ ਹੀ ਕੁਲਵੀਰ ਪਕੌੜੇ ਬਹੁਤ ਖਾਂਦੇ ਆ ਨਾ। ਤੇ ਦੇਖੋ ਜੀ, ਖਾ ਤਾਂ ਹੋ ਹੀ ਜਾਂਦੇ ਆ। ਜੋਤ ਆ ਜਾ।
ਤੇ ਮੇਰੇ ਹੱਥਾਂ ਤੇ ਬਹੁਤ ਜ਼ਿਆਦਾ ਮਿਰਚਾਂ ਲੜਨ ਡਈਆਂ, ਹੁਣ ਮੈਂ ਸਰ੍ਹੋਂ ਦਾ ਤੇਲ ਲਾਉਂਗੀ ਤੇ ਫਿਰ ਸਹੀ ਹੋ ਜਾਣਾ ਹੈ। ਦੇਖੋ ਜੀ, ਭੈਣਾਂ ਦੀ ਜਿਹੜੀ ਨਾ ਸਵੇਰ ਦੀ ਸ਼ੁਰੂਆਤ ਹੁੰਦੀ ਹੈ, ਉਹ ਰਸੋਈ ਤੋਂ ਹੀ ਸ਼ੁਰੂਆਤ ਹੁੰਦੀ ਹੈ ਤੇ ਰਸੋਈ ਤੋਂ ਹੀ ਖਤਮ ਹੋ ਜਾਂਦੀ ਹੈ ਨਾ ਰਾਤ ਤੱਕ। ਤੇ ਪੱਠੇ ਪੁੱਠੇ ਡਾਕਟਰ ਸਾਹਿਬ ਪਾ ਲਏ ਸੀਗੇ। ਚਲੋ ਮੈਂ ਕਿਹਾ ਮੈਂ ਆਹ ਕੰਮ ਕਰਦੀ ਹਾਂ। ਗਰਮੀ ਬਹੁਤ ਆ ਤੇ ਕੰਮ ਕਰਨਾ ਬਹੁਤ ਔਖਾ ਹੈ। ਤੇ ਅੱਜ ਸਾਡੇ ਉਹਦਾ ਮੀਂਹ ਨਹੀਂ ਪਿਆ ਹੈਗਾ, ਕੱਲ੍ਹ ਪਿਆ ਸੀਗਾ। ਤੇ ਚਲੋ ਖੈਰ ਮੀਂਹ ਪਿਆ ਨਹੀਂ ਤੇ ਕੱਲ੍ਹ ਪਿਆ ਤੇ ਮੇਰੇ ਮਿਰਚਾਂ ਕੁੱਟੀਆਂ ਗਈਆਂ, ਚਲੋ ਸਾਂਭੀਆਂ ਗਈਆਂ ਨਾ, ਕਦੀ ਮੈਂ ਉੱਥੇ ਰੱਖ, ਕਦੀ ਉੱਥੇ ਰੱਖ, ਤੇ ਇਦਾਂ ਹੁੰਦੀ ਸੀਗੀ। ਆਲੂ ਚਿਪਸ। ਅੱਜ ਮੇਰਾ ਨਾ ਸਾਰਾ ਦਿਨ ਇੱਦਾਂ ਕੰਮ ਕਾਰ 'ਚ ਲੰਘ ਗਿਆ ਤੇ ਕੋਈ ਦਿਨ ਹੁੰਦਾ ਇਦਾਂ ਦਾ ਨਹੀਂ ਆਪਣਾ ਨਾ ਕੰਮ ਕਰਨ ਨੂੰ ਮਨ ਨਹੀਂ ਕਰਦਾ ਵੀ ਕਈ ਮਨ ਕਹਿੰਦਾ ਵੀ ਬਸ ਝੂਠ ਹੋ ਜਾਵੇ ਕੰਮ ਨੂੰ, ਹਨਾ, ਇਦਾਂ ਹੋ ਜਾਂਦੀ ਆ। ਤੇ ਕਈ ਕਈ ਦਿਨ ਇੰਨਾ ਕੰਮ ਹੁੰਦਾ ਵੀ ਬਹੁਤ ਜ਼ਿਆਦਾ ਕੰਮ ਹੁੰਦਾ, ਪਤਾ ਨਹੀਂ ਲੱਗਦਾ ਹੈਗਾ ਵੀ ਇੰਨਾ ਕੰਮ ਚੜ੍ਹਿਆ ਪਿਆ। ਆ ਜਾ, ਲੈ ਜਾ। ਤੇ ਲੈ ਆ ਪਲੇਟ ਲੈ ਜਾ।
ਇੱਥੇ ਮੈਂ ਸੜ ਜਾਣਾ ਦੇਖੀ।
ਕਿੱਦਾਂ?
ਇੱਥੇ ਸੜ ਜਾਣਾ ਪਿਆ।
ਮਿਰਚਾਂ ਉੱਡਦੀਆਂ ਨਾ ਫਿਰ। ਮੇਰੇ ਤਾਂ ਬਾਹਾਂ ਤੇ ਸੜ ਪੈਣ ਡਿਆ। ਕੋਈ ਨੀ, ਹਟ ਜਾਣਾ ਇਹ, ਘੜੀ ਘੜੀ ਹੁੰਦਾ ਹੈ, ਬਹੁਤ ਚਿਰ ਨਹੀਂ ਹੁੰਦਾ। ਵਾਹਿਗੁਰੂ ਵਾਹਿਗੁਰੂ, ਪੱਖੀ ਲਾ ਲਈਏ।
ਮੰਮੀ, ਸੌਸ ਦਿਓ।
ਸੌਸ ਤਾਂ ਮੈਨੂੰ ਪਤਾ ਨਹੀਂ ਕਿੱਥੇ ਆ। ਆਹ ਬੂਹੇ ਵਿੱਚ ਲਿਫਾਫੇ ਟੰਗੇ ਵਿੱਚ ਹੈਗੇ ਆ। ਬਣਾਉਣੇ ਆ ਘਰ ਦੀ। ਦੇਖੋ ਜੀ, ਪਕੌੜੇ ਪਤਲੇ ਪਤਲੇ।
ਕਿੱਚ?
ਮੈਨੂੰ ਲੱਗਦਾ ਹੈ ਨਹੀਂ ਗੀਆਂ। ਉਹਨੇ ਸੀਆਂ ਖਾ ਲਈ ਆ ਨਾ।
ਹਾਂ, ਪਹਿਲਾਂ ਬੋਲਦੀ ਸੀ।
ਵਧੀਆ ਲੂਣ ਠੀਕ ਹੈ ਨਾ ਇਹਨਾਂ, ਨਾ ਜ਼ਿਆਦਾ ਨਾ ਥੋੜਾ, ਓਕੇ ਹੈ ਨਾ, ਵਧੀਆ। ਹਾਂਜੀ, ਇੱਥੇ ਹੋ ਗਿਆ 5:30 ਵਜੇ ਦਾ ਟਾਈਮ। ਧਾਰ ਕੱਢ ਲਈ ਸੀ, ਦੁੱਧ ਹੁਣ ਗਰਮ ਧਰ ਦਿੱਤਾ ਆ ਤੇ ਇਹ ਗਰਮ ਹੁੰਦਾ ਰਹਿਣਾ, ਪਰ ਲਾਗੇ ਰਹਿਣਾ ਮੈਂ, ਆਸੇ ਪਾਸੇ ਨਹੀਂ ਹੋਣਾ ਹੈਗਾ। ਤੇ ਫਿਰ ਜੇ ਜਿੱਦਾਂ ਉਰੇ ਪਰੇ ਹੋ ਜਾਓ ਤਾਂ ਫਿਰ ਉੱਬਲ ਕੇ ਢੇਰੀ ਹੋ ਜਾਂਦਾ ਇੱਕਦਮ ਹੀ ਅੱਖ ਝਮੱਕੇ। ਇਹਦੇ ਦੇਖੋ ਪਕੌੜੇ ਕੱਢੇ ਸੀਗੇ ਤੇ ਹੁਣ ਕੁਛ ਖਾ ਲਏ ਦੁਪਹਿਰੇ ਬੱਚਿਆਂ ਨੇ ਤੇ ਕੁਛ ਰਾਤ ਨੂੰ ਖਾ ਲੈਣਗੇ। ਤੇ ਸਵੇਰ ਤੱਕ ਤਾਂ ਵੈਸੇ ਹੋਰ ਤਰ੍ਹਾਂ ਦੇ ਹੋ ਜਾਂਦੇ ਆ ਤੇ ਸਵੇਰ ਤੱਕ ਖਾਣ ਤੱਕ ਰਹਿੰਦੇ ਨਹੀਂ ਹੈਗੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਤੇ ਹਾਈਪ ਦਾ ਆਪਸ਼ਨ ਜ਼ਰੂਰ ਨੱਪਿਆ ਕਰੋ ਜੀ, ਤੇ ਤਾਂ ਜੋ ਚੈਨਲ ਹੋਰ ਗਰੋ ਕਰੇ ਤੇ ਵੈਸੇ ਤੁਹਾਡੀ ਸਪੋਰਟ ਦੇ ਨਾਲ ਗਰੋ ਕਰਦਾ ਵੀ ਆ। ਤੇ ਸਾਰਿਆਂ ਦਾ ਧੰਨਵਾਦ ਬਹੁਤ, ਜਿਹੜੇ ਮੇਰੇ ਨਵੇਂ ਸਬਸਕ੍ਰਾਈਬਰ ਵੀ ਚੈਨਲ ਤੇ ਆਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ, ਓਕੇ ਬਾਏ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।